ਮੈਂ ਆਪ ਚਾਹੁੰਦਾ ਕਿ ਆ ਜਿਹੜੀਆਂ ਅਵਾਰਾ ਪਸ਼ੂ ਫਿਰਦੇ ਨੇ ਸੜਕਾਂ ਤੇ, ਨਾਲੇ ਤਾਂ ਉਹ ਆਪਦੀ ਜਾਨ ਨੂੰ ਖਤਰਾ ਉਹਨਾਂ ਨੂੰ, ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ। ਕਿਸੇ 'ਚ ਗੱਡੀ ਵੱਜੀ, ਮੋਟਰਸਾਈਕਲ ਵੱਜਿਆ, ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ। ਇਹਨਾਂ ਨੂੰ ਕਿਤੇ ਜਿੰਨੀਆਂ ਬੀੜਾਂ ਵੀ ਨੇ ਆਪਣੇ ਕੋਲੇ ਓਪਨ ਬਣਾ ਦਈਏ, ਉਹਨਾਂ ਦੇ ਸ਼ੈਲਟਰ ਆਲੇ ਦੁਆਲੇ ਤਾਰ ਲਾ ਦਈਏ ਤੇ ਉਹ ਨਾਲੇ ਤਾਂ ਖੁੱਲਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ, ਤੂੜੀ ਦਾ, ਉਹ ਉੱਥੇ ਭਾਵੇਂ ਟਰਾਲੀ ਲੈ ਕੇ ਛੱਡਿਆ ਕਰਨ, ਹੈਨਾ। ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ, ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ, ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ, ਹੈਨਾ, ਤਾਂ ਕਿ ਉਹ ਸੜਕਾਂ ਤੇ ਨਾ ਰਹਿਣ। ਪਰ ਉਹਦੇ 'ਚ ਕੋਈ ਨਾ ਕੋਈ ਡਿਪਾਰਟਮੈਂਟ ਆ ਜਾਂਦਾ ਸੈਂਟਰ ਦਾ, ਨਾ ਜੀ ਤੁਸੀਂ ਇੱਥੇ ਰੱਖ ਨਹੀਂ ਸਕਦੇ, ਨਾ ਜੀ ਇਹ ਤਾਂ ਤੁਸੀਂ ਜ਼ੁਲਮ ਕਰੋਗੇ ਇਹਨਾਂ ਤੇ। ਸੋ ਇਹ ਜ਼ਰੂਰੀ ਹੈ, ਇਹਦੇ ਵਾਸਤੇ ਫੈਸਲੇ ਕਰੜੇ ਲੈਣੇ ਪੈਣਗੇ ਔਰ ਲੈ ਵੀ ਰਹੇ ਹਾਂ ਅਸੀਂ। ਮਤਲਬ ਜਿਹੜੇ ਉੱਥੇ ਹੁਣ ਉੱਥੇ ਬਹਿ ਕੇ ਕਹਿ ਦਿੰਦੇ ਨੇ ਪੰਜਾਬ ਦਾ ਧੂੰਆਂ ਦਿੱਲੀ ਆ ਗਿਆ, ਹਜੇ ਪੰਜਾਬ 'ਚ ਅੱਗ ਵੀ ਨਹੀਂ ਲਾਈ ਹੁੰਦੀ। ਪੰਜਾਬ ਦੇ ਧੂੰਏ ਨੂੰ ਦਿੱਲੀ ਪਹੁੰਚਣ ਆਪਾਂ ਨੂੰ 2 ਦਿਨ ਲੱਗ ਜਾਂਦੇ ਦਿੱਲੀ ਪਹੁੰਚਣ ਨੂੰ। ਧੂੰਆਂ ਪਤਾ ਨਹੀਂ ਕਿਹੜੀ ਸਪੀਡ ਤੇ ਜਾਂਦਾ, ਜਾ ਕੇ ਦਿੱਲੀ ਖੜ ਜਾਂਦਾ, ਦਿੱਲੀ ਰੁਕ ਜਾਂਦਾ, ਕਹਿੰਦਾ ਦਿੱਲੀ ਰਹੂੰਗਾ ਬਸ ਮੈਂ ਹੁਣ, ਉਦੋਂ ਅੱਗੇ ਨਹੀਂ ਜਾਂਦਾ। ਧੂੰਏ ਨੂੰ ਪਤਾ ਲੱਗ ਜਾਂਦਾ ਵੀ ਦਿੱਲੀ ਆ ਗਈ। ਪਤਾ ਨੀ ਕੋਈ ਮਜ਼ਾਕ ਕਰਦੇ ਸਾਡੇ ਨਾਲ ਉੱਥੇ ਬੈਠੇ। ਉਹਨਾਂ ਘਰਾਂ 'ਚ ਥੋੜੀ ਜਾਂਦਾ ਧੂੰਆਂ ਜਿਨ੍ਹਾਂ ਘਰਾਂ 'ਚ ਉਹ ਬਾਬੂ ਰਹਿੰਦੇ ਨੇ। ਉੱਥੋਂ ਚੱਕ ਕੇ ਫੈਸਲਾ ਕਰ ਦਿੰਦੇ ਨੇ, ਲਓ ਜੀ ਉਹ ਨਹੀਂ ਕਰਨਾ, ਅਵਾਰਾ ਕੁੱਤਿਆਂ ਬਾਰੇ ਤੁਸੀਂ ਕੋਈ ਡਿਸੀਜਨ ਨਹੀਂ ਲੈ ਸਕਦੇ, ਅਵਾਰਾ ਪਸ਼ੂਆਂ ਬਾਰੇ। ਮੈਂ ਕਿ ਤੁਹਾਡੇ ਘਰ ਮੂਹਰੇ ਛੱਡ ਜਾਂਦੇ ਜੀ, ਉੱਥੇ ਤਾਂ ਜਾਣ ਨਹੀਂ ਦਿੰਦੇ ਨਾ, ਉਹ ਤਾਂ ਪਰਿੰਦਾ ਪਰ ਨਹੀਂ ਮਾਰ ਸਕਦਾ ਜਦੋਂ ਉਹਨਾਂ ਦੇ ਘਰਾਂ ਮੂਹਰੇ ਤਾਂ। ਉਹਨਾਂ ਨੂੰ ਤਾਂ ਸਾਰੀ ਦੁਨੀਆ ਐਂ ਲੱਗਦੀ ਹੈ ਵੀ ਸਾਰੀ ਦੁਨੀਆ ਏਦਾਂ ਹੀ ਰਹਿੰਦੀ ਹੈ ਜਿਵੇਂ ਅਸੀਂ ਰਹਿੰਦੇ ਹਾਂ। ਉਹਨਾਂ ਨੇ ਕਦੇ ਥੱਲੇ ਆ ਕੇ ਨਹੀਂ ਦੇਖਿਆ ਨਾ ਧਰਤੀ ਤੇ। ਸਾਨੂੰ ਲੜਨਾ ਪੈਂਦਾ, ਕੋਰਟਾਂ 'ਚ ਲੜਨਾ ਪੈਂਦਾ ਵੀ ਨਹੀਂ ਯਾਰ ਅਸੀਂ ਇਹ ਮਾਨਵਤਾ ਲਈ ਕਰ ਰਹੇ ਹਾਂ, ਮਨੁੱਖਤਾ ਲਈ ਕਰ ਰਹੇ ਹਾਂ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਇਦੋਂ ਪਹਿਲਾਂ ਜਿਹੜੇ ਸਿਸਟਮ ਨੂੰ ਵਿਗਾੜਿਆ ਜਿਨ੍ਹਾਂ ਨੇ, ਜਿਵੇਂ ਹੁਣ ਤੁਸੀਂ ਕਿਹਾ ਕਿ 1000 ਡਾਕਟਰਾਂ ਦੀ ਪੋਸਟਾਂ ਨਿਕਲੀਆਂ, ਹੋਰ ਵੀ ਨਿਕਲੀਆਂ, ਤੇ ਇਦੋਂ ਪਹਿਲਾਂ ਨਿਕਲ ਜਾਣੀਆਂ ਚਾਹੀਦੀਆਂ ਸੀ ਬਹੁਤ, ਹਜੇ ਵੀ ਲੇਟ ਆ। ਕਾਰਨ ਕੀ ਹੈ? ਕਾਰਨ ਇਹਨਾਂ ਦਾ ਵੇਸਲਾਪਨ, ਆਪਦੇ ਇਲਾਜ ਤਾਂ ਬਾਹਰੋਂ ਹੁੰਦੇ ਆ, ਇਹਨਾਂ ਕੀ ਲੈਣਾ ਇੱਥੇ ਵਾਲੇ ਡਾਕਟਰਾਂ ਤੋਂ। ਸੋ ਇਸ ਕਰਕੇ ਜਦੋਂ ਆਪ ਨਹੀਂ ਇਸਤੇਮਾਲ ਕਰਨਾ ਤਾਂ ਉਹ ਚੀਜ਼ ਖੰਡਰ ਹੋ ਜਾਂਦੀ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ ਕਿ ਪਹਿਲਾਂ ਬੱਸਾਂ ਦੇ ਵਿੱਚ ਲਿਖਿਆ ਹੁੰਦਾ ਸੀ ਐਮਐਲਏ ਦੀ ਸੀਟ, ਹੁਣ ਕਿਤੇ ਲਿਖਿਆ ਹੋਇਆ? ਚੱਲ ਜੇ ਲਿਖਿਆ ਵੀ ਹੋਊਗਾ, ਬਹਿ ਸਕਦਾ ਕੋਈ? ਜਦੋਂ ਉਹ ਬਹਿਣੋਂ ਹਟ ਗਏ ਤਾਂ ਕੇਅਰ ਹੋਣੋਂ ਹਟ ਗਈ, ਤਾਂ ਸਰਕਾਰੀ ਬੱਸਾਂ ਖਤਮ, ਇਹਨਾਂ ਨੇ ਆਪਣੀਆਂ ਪ੍ਰਾਈਵੇਟ ਪਾ ਲਈਆਂ। ਜਦੋਂ ਕਨਫਲਿਕਟ ਆਫ ਇੰਟਰਸਟ ਆ ਜਾਂਦਾ ਨਾ, ਹੁਣ ਜੇ ਤੁਹਾਡੇ ਕੋਲ ਟਰਾਂਸਪੋਰਟ ਹੈ, ਜੇ ਤੁਸੀਂ ਟਰਾਂਸਪੋਰਟ ਦਾ ਕੰਮ ਕਰਦੇ ਹੋ, ਬੱਸਾਂ ਨੇ, ਕੋਈ ਲੀਡਰ ਬੱਸਾਂ ਦਾ ਕੰਮ ਕਰਦਾ, ਉਹਨੂੰ ਟਰਾਂਸਪੋਰਟ ਮਿਨਿਸਟਰ ਉਹਦੇ ਕੋਲੇ ਹੈ, ਉਹ ਕਿਉਂ ਸਰਕਾਰੀ ਨੂੰ ਕਾਮਯਾਬ ਹੋਣ ਦੇਊਗਾ ਜੀ? ਉਹ ਤਾਂ ਆਪਦੀਆਂ ਕਰੂਗਾ ਨਾ ਕਾਮਯਾਬ। ਜੇ ਹੁਣ ਸਕੂਲ ਨੇ ਕਿਸੇ ਲੀਡਰ ਦੇ, ਪ੍ਰਾਈਵੇਟ ਸਕੂਲ ਨੇ, ਉਹ ਸਰਕਾਰੀ ਨੂੰ ਕਿਉਂ ਕਾਮਯਾਬ ਹੋਣ ਦੇਊਗਾ ਜੀ? ਉਹ ਤਾਂ ਪ੍ਰਾਈਵੇਟ ਕਹੂਗਾ, ਉਹ ਤਾਂ ਕਹੂਗਾ ਖਤਮ ਕਰੋ ਸਰਕਾਰੀ, ਤਾਂ ਕਿ ਲੋਕਾਂ ਨੂੰ ਮਜਬੂਰੀ 'ਚ ਪ੍ਰਾਈਵੇਟ ਬੁਲਾਉਣਾ ਪਵੇ। ਜੇ ਹੁਣ ਕਿਸੇ ਦੇ ਹਸਪਤਾਲ ਨੇ ਪ੍ਰਾਈਵੇਟ, ਤਾਂ ਉਹ ਸਰਕਾਰੀ ਨੂੰ ਕਿਉਂ ਕਾਮਯਾਬ ਹੋਣ ਦੇਊਗਾ ਜੀ ਲੀਡਰ? ਜਾਂ ਉਹ ਕਰੂਗਾ, ਕੋਸ਼ਿਸ਼ ਕਰੂਗਾ ਹੈਲਥ ਮਿਨਿਸਟਰੀ ਨੂੰ ਮਿਲ ਕੇ ਵੀ ਯਾਰ ਸਰਕਾਰੀ 'ਚ ਨਾ ਇਹ ਕਰੋ, ਬਸ ਰਿਕਮੈਂਡੇਸ਼ਨ ਇੱਧਰ ਹੀ ਕਰੋ ਸਾਡੇ ਵਾਲੇ ਪਾਸੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਬਦਲਣਾ ਪਊਗਾ, ਤਾਂ ਸਿਸਟਮ ਬਦਲੂਗਾ। ਮਤਲਬ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਕੀਮੋਥੈਰੇਪੀ ਹੈ ਇਹਦੇ ਵਾਸਤੇ। ਹੋਰ ਵੀ ਲੇਟੈਸਟ ਆ ਗਈਆਂ ਹੁਣ ਤਾਂ ਉਸ ਤੋਂ ਵੀ।